ਦੇਖੋ, ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ ਤੇ ਵਿਕਾਸ ਦੀ ਜਿੱਤ ਆ। ਮੈਂ ਕਹਿੰਦਾ ਵਾਂ ਵੀ ਲੋਕਾਂ ਦੇ ਅੰਦਰ ਅੱਜ ਜਿਹੜਾ ਇਸ ਗੱਲ ਦਾ ਮੈਸੇਜ ਗਿਆ ਲੋਕਾਂ ਨੂੰ ਪੂਰੇ ਪੰਜਾਬ ਦੇ ਅੰਦਰ ਕਿ ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਪਬਲਿਕ ਨੇ ਲਾਇਕ ਪਸੰਦ ਕਰਨਾ। ਨਹੀਂ ਹੁਣ ਉਹ ਗੱਲਾਂ ਗਈਆਂ ਬਈ ਤੱਕੜੀ ਆ, ਪੰਜਾ ਵਾ ਜਾਂ ਫੁੱਲ ਆ, ਉਹ ਕੰਮ ਨਹੀਂ ਹੈਗਾ। ਹੁਣ ਜਿਹੜਾ ਬੰਦਾ ਕੰਮ ਕਰੂਗਾ ਉਹੀ ਬੰਦਾ ਅੱਗੇ ਆਊਗਾ। ਜੋ ਵਾਅਦਾ ਕੀਤਾ ਸੀ ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ। ਅੱਜ ਪੰਜਾਬ ਦੇ 3.5 ਕਰੋੜ ਲੋਕ ਜਾਣਦੇ ਆ ਵੀ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਦੇਖੋ, ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ ਤੇ ਵਿਕਾਸ ਦੀ ਜਿੱਤ ਆ। ਮੈਂ ਕਹਿੰਦਾ ਵਾਂ ਵੀ ਲੋਕਾਂ ਦੇ ਅੰਦਰ ਅੱਜ ਜਿਹੜਾ ਇਸ ਗੱਲ ਦਾ ਮੈਸੇਜ ਗਿਆ ਲੋਕਾਂ ਨੂੰ ਪੂਰੇ ਪੰਜਾਬ ਦੇ ਅੰਦਰ ਕਿ ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਪਬਲਿਕ ਨੇ ਲਾਇਕ ਪਸੰਦ ਕਰਨਾ। ਨਹੀਂ ਹੁਣ ਉਹ ਗੱਲਾਂ ਗਈਆਂ ਬਈ ਤੱਕੜੀ ਆ, ਪੰਜਾ ਵਾ ਜਾਂ ਫੁੱਲ ਆ, ਉਹ ਕੰਮ ਨਹੀਂ ਹੈਗਾ। ਹੁਣ ਜਿਹੜਾ ਬੰਦਾ ਕੰਮ ਕਰੂਗਾ ਉਹੀ ਬੰਦਾ ਅੱਗੇ ਆਊਗਾ। ਸਰਦਾਰ ਭਗਵੰਤ ਸਿੰਘ ਮਾਨ ਨੇ 2022 ਦੇ ਵਿੱਚ ਜੋ ਲੋਕਾਂ ਨਾਲ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਵਾਅਦਾ ਕੀਤਾ ਸੀ ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ। ਅੱਜ ਪੰਜਾਬ ਦੇ 3.5 ਕਰੋੜ ਲੋਕ ਜਾਣਦੇ ਆ ਵੀ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ।
ਤੇ ਬੀਜੇਪੀ ਦਾਅਵੇ ਬੜੇ ਕਰਦੀ ਹੈ, ਇਸ ਵਾਰ ਜਿਹੜੀ ਜ਼ਮਾਨਤ ਜ਼ਬਤ ਹੋ ਗਈ।
ਬੀਜੇਪੀ ਦਾ ਤਾਂ ਹੁਣ ਜੋ ਪੰਜਾਬ ਦੇ ਪ੍ਰਤੀ ਸੋਚ ਆ ਇਹਨਾਂ ਦੀਆਂ, ਦੇਖਿਓ ਜ਼ਮਾਨਤਾਂ ਜ਼ਬਤ ਹੋਣੀਆਂ ਨੇ ਹੁਣ ਪੂਰੇ 27 ਦੇ ਵਿੱਚ ਪੂਰੇ ਪੰਜਾਬ ਦੇ ਅੰਦਰ।
ਤੇ ਲੱਗਦਾ ਜਿਹੜੀ ਯੂਨੀਵਰਸਿਟੀ ਦਾ ਵਿਵਾਦ ਚੱਲਦਾ ਉਹ ਵੀ ਅਸਰ ਪਿਆ ਜੀ।
ਦੇਖੋ, ਇਹਨਾਂ ਨੇ ਵਿਵਾਦ ਹੁਣ ਹਮੇਸ਼ਾ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ, ਚਾਹੇ ਕਿਸਾਨ ਅੰਦੋਲਨ ਦਾ ਲਾ ਲਈਏ, ਚਾਹੇ ਯੂਨੀਵਰਸਿਟੀ ਦਾ ਲਾ ਲਈਏ, ਨਵੀਆਂ ਨਵੀਆਂ ਨੀਤੀਆਂ ਜੋ ਸਾਡੇ ਪੁਰਾਣੇ ਸਮੇਂ ਦੀਆਂ ਅੱਜ ਤੋਂ 100 ਸਾਲ ਪਹਿਲਾਂ ਦੇ ਇਤਿਹਾਸ ਬਣੇ ਹੋਏ ਆ, ਉਹਨਾਂ ਨੂੰ ਵੀ ਪੰਜਾਬ ਦੇ ਅੰਦਰ ਮਟੇਣ ਦੀ ਕੋਸ਼ਿਸ਼ ਕਰਦੇ ਆ। ਇਹ ਭਾਜਪਾ ਨੂੰ ਆਪਣੀ ਨੀਤੀ ਜਿਹੜੀ ਆ ਉੱਥੇ ਰੱਖਣ ਦਿੱਲੀ ਤੱਕ, ਪੰਜਾਬ ਦੇ ਉੱਤੇ ਲਾਗੂ ਨਹੀਂ ਹੋਣੀ ਇਹਨਾਂ ਦੀ ਨੀਤੀ।
ਅੱਛਾ ਐਮਐਲਏ ਸਾਹਿਬ, ਜੇ ਗੱਲ ਕਰੀਏ ਜਿਹੜੀ ਕਾਂਗਰਸ ਆ ਪੂਰੀ ਲੜਾਈ ਦੇ ਵਿੱਚ ਸੀਗੀ ਜਦੋਂ ਪਿਛਲੀ ਵਾਰ ਜਿਮਨੀ ਚੋਣ ਹੋਈਆਂ ਲੁਧਿਆਣੇ ਦੇ ਵਿੱਚ, ਪਰ ਇਸ ਵਾਰ ਤੀਜੇ ਨੰਬਰ ਤੇ ਲੱਗਦਾ ਜਿਹੜੇ ਵਿਵਾਦਿਤ ਜਿਹੜੇ ਬਿਆਨ ਰਾਜਾ ਵੜਿੰਗ ਨੇ ਕੀਤੇ ਉਹ ਲੈ ਕੇ ਬਹਿ ਗਏ ਜਿਹਨਾਂ ਨੂੰ।
ਕਾਂਗਰਸ ਦੇ ਜਿਹੜਾ ਕਹਿ ਦਈਏ ਵੀ ਉਹਨਾਂ ਦੇ ਪ੍ਰਧਾਨ ਦੇ ਅਕਲ ਤੇ ਪਰਦਾ ਪੈ ਚੁੱਕਿਆ ਹੋਇਆ।
ਜੀ।
ਜੇ ਕਾਂਗਰਸ ਨੇ ਇਹੀ ਪ੍ਰਧਾਨ 10 ਸਾਲ ਹੋਰ ਰੱਖ ਲਿਆ ਤਾਂ ਕਾਂਗਰਸ ਜ਼ੀਰੋ ਦਿੱਲੀ ਵਾਲਾ ਕੰਮ ਕਰਾ ਦੇਣਾ ਨੇ, 27 ਦੇ ਵਿੱਚ ਜ਼ੀਰੋ ਆਊਗੀ।
ਓਪੋਜੀਸ਼ਨ ਲਗਾ ਜਾਣਾ ਤਾਂ ਹੁਣ।
ਦੇਖੋ, ਇਹ ਚੇਂਜ ਕਰਨਾ ਨਾ ਕਰਨਾ, ਅਸੀਂ ਤਾਂ ਕਹਿੰਦੇ ਆ ਇਹਨੂੰ ਇਹ ਰੱਖਣ 10 ਸਾਲ, ਇਹ ਰਹੂਗਾ ਤਾਂ ਸਾਡੇ ਲਈ ਫਾਇਦੇਮੰਦ ਆ। ਦੇਖੋ, ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ ਤੇ ਵਿਕਾਸ ਦੀ ਜਿੱਤ ਆ। ਮੈਂ ਕਹਿੰਦਾ ਵਾਂ ਵੀ ਲੋਕਾਂ ਦੇ ਅੰਦਰ ਅੱਜ ਜਿਹੜਾ ਇਸ ਗੱਲ ਦਾ ਮੈਸੇਜ ਗਿਆ ਲੋਕਾਂ ਨੂੰ ਪੂਰੇ ਪੰਜਾਬ ਦੇ ਅੰਦਰ ਕਿ ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਪਬਲਿਕ ਨੇ ਲਾਇਕ ਪਸੰਦ ਕਰਨਾ। ਨਹੀਂ ਹੁਣ ਉਹ ਗੱਲਾਂ ਗਈਆਂ ਬਈ ਤੱਕੜੀ ਆ, ਪੰਜਾ ਵਾ ਜਾਂ ਫੁੱਲ ਆ, ਉਹ ਕੰਮ ਨਹੀਂ ਹੈਗਾ। ਹੁਣ ਜਿਹੜਾ ਬੰਦਾ ਕੰਮ ਕਰੂਗਾ ਉਹੀ ਬੰਦਾ ਅੱਗੇ ਆਊਗਾ। ਸਰਦਾਰ ਭਗਵੰਤ ਸਿੰਘ ਮਾਨ ਨੇ 2022 ਦੇ ਵਿੱਚ ਜੋ ਲੋਕਾਂ ਨਾਲ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਵਾਅਦਾ ਕੀਤਾ ਸੀ, ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ। ਅੱਜ ਪੰਜਾਬ ਦੇ 3.5 ਕਰੋੜ ਲੋਕ ਜਾਣਦੇ ਆ ਵੀ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ।
ਤੇ ਬੀਜੇਪੀ ਦਾਅਵੇ ਬੜੇ ਕਰਦੀ ਹੈ, ਇਸ ਵਾਰ ਜਿਹੜੀ ਜ਼ਮਾਨਤ ਜ਼ਬਤ ਹੋ ਗਈ।
ਬੀਜੇਪੀ ਦਾ ਤਾਂ ਹੁਣ ਜੋ ਪੰਜਾਬ ਦੇ ਪ੍ਰਤੀ ਸੋਚ ਆ ਇਹਨਾਂ ਦੀਆਂ, ਦੇਖਿਓ ਜ਼ਮਾਨਤਾਂ ਜ਼ਬਤ ਹੋਣੀਆਂ ਨੇ ਹੁਣ ਪੂਰੇ 27 ਦੇ ਵਿੱਚ ਪੂਰੇ ਪੰਜਾਬ ਦੇ ਅੰਦਰ।
ਤੇ ਲੱਗਦਾ ਜਿਹੜੀ ਯੂਨੀਵਰਸਿਟੀ ਦਾ ਵਿਵਾਦ ਚੱਲਦਾ ਉਹ ਵੀ ਅਸਰ ਪਿਆ ਜੀ?
ਦੇਖੋ, ਇਹਨਾਂ ਨੇ ਵਿਵਾਦ ਹੁਣ ਹਮੇਸ਼ਾ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ, ਚਾਹੇ ਕਿਸਾਨ ਅੰਦੋਲਨ ਦਾ ਲਾ ਲਈਏ, ਚਾਹੇ ਯੂਨੀਵਰਸਿਟੀ ਦਾ ਲਾ ਲਈਏ, ਨਵੀਆਂ ਨਵੀਆਂ ਨੀਤੀਆਂ ਜੋ ਸਾਡੇ ਪੁਰਾਣੇ ਸਮੇਂ ਦੀਆਂ ਅੱਜ ਤੋਂ 100 ਸਾਲ ਪਹਿਲਾਂ ਦੇ ਇਤਿਹਾਸ ਬਣੇ ਹੋਏ ਆ, ਉਹਨਾਂ ਨੂੰ ਵੀ ਪੰਜਾਬ ਦੇ ਅੰਦਰ ਮਟੇਣ ਦੀ ਕੋਸ਼ਿਸ਼ ਕਰਦੇ ਆ। ਇਹ ਭਾਜਪਾ ਨੂੰ ਆਪਣੀ ਨੀਤੀ ਜਿਹੜੀ ਆ ਉੱਥੇ ਰੱਖਣ ਦਿੱਲੀ ਤੱਕ, ਪੰਜਾਬ ਦੇ ਉੱਤੇ ਲਾਗੂ ਨਹੀਂ ਹੋਣੀ ਇਹਨਾਂ ਦੀ ਨੀਤੀ।
ਅੱਛਾ ਐਮਐਲਏ ਸਾਹਿਬ, ਜੇ ਗੱਲ ਕਰੀਏ ਜਿਹੜੀ ਕਾਂਗਰਸ ਆ ਪੂਰੀ ਲੜਾਈ ਦੇ ਵਿੱਚ ਸੀਗੀ ਜਦੋਂ ਪਿਛਲੀ ਵਾਰ ਜਿਮਨੀ ਚੋਣ ਹੋਈਆਂ ਲੁਧਿਆਣੇ ਦੇ ਵਿੱਚ, ਪਰ ਇਸ ਵਾਰ ਤੀਜੇ ਨੰਬਰ ਤੇ ਲੱਗਦਾ ਜਿਹੜੇ ਵਿਵਾਦਿਤ ਜਿਹੜੇ ਬਿਆਨ ਰਾਜਾ ਵੜਿੰਗ ਨੇ ਕੀਤੇ ਉਹ ਲੈ ਕੇ ਬਹਿ ਗਏ ਜਿਹਨਾਂ ਨੂੰ।
ਕਾਂਗਰਸ ਦੇ ਜਿਹੜਾ ਕਹਿ ਦਈਏ ਵੀ ਉਹਨਾਂ ਦੇ ਪ੍ਰਧਾਨ ਦੇ ਅਕਲ ਤੇ ਪਰਦਾ ਪੈ ਚੁੱਕਿਆ ਹੋਇਆ।
ਜੀ।
ਜੇ ਕਾਂਗਰਸ ਨੇ ਇਹੀ ਪ੍ਰਧਾਨ 10 ਸਾਲ ਹੋਰ ਰੱਖ ਲਿਆ ਤਾਂ ਕਾਂਗਰਸ ਜ਼ੀਰੋ ਦਿੱਲੀ ਵਾਲਾ ਕੰਮ ਕਰਾ ਦੇਣਾ ਨੇ, 27 ਦੇ ਵਿੱਚ ਜ਼ੀਰੋ ਆਊਗੀ।
ਓਪੋਜੀਸ਼ਨ ਲਗਾ ਦੇਣਾ ਤਾਂ ਹੁਣ।
ਦੇਖੋ, ਇਹ ਚੇਂਜ ਕਰਨਾ ਨਾ ਕਰਨਾ, ਅਸੀਂ ਤਾਂ ਕਹਿੰਦੇ ਆ ਇਹਨੂੰ ਇਹ ਰੱਖਣ 10 ਸਾਲ, ਇਹ ਰਹੂਗਾ ਤਾਂ ਸਾਡੇ ਲਈ ਫਾਇਦੇਮੰਦ ਆ।